ਦੋਸਤੋ, ਮੈਂ ਤੁਹਾਡਾ ਆਪਣਾ ਰਾਜਕੁਮਾਰ। JALWA NEWS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਸਾਡੀ ਟੀਮ ਅਰਸ਼ ਕਲੀਨਿਕ 'ਤੇ ਪਹੁੰਚੀ ਹੈ, ਜਿਨ੍ਹਾਂ ਦੇ ਓਨਰ ਸਰਦਾਰ ਭੁਪਿੰਦਰ ਸਿੰਘ ਡਾਕਟਰ, ਜੋ ਕਿ ਹੱਡੀਆਂ ਦੇ ਮਾਹਰ ਹਨ ਅਤੇ ਜੋੜਾਂ ਦੇ ਰੋਗਾਂ ਦੇ ਬਹੁਤ ਇਲਾਜ ਕਰਦੇ ਨੇ। ਸੈਂਕੜੇ ਲੋਕ ਇਹਨਾਂ ਕੋਲੇ ਆ ਕੇ ਦੁੱਖ ਰੋਂਦੇ ਨੇ ਕਿ ਸਾਡੇ ਗੋਡਿਆਂ 'ਚ ਤਕਲੀਫ ਹੈ, ਕਿਵੇਂ ਠੀਕ ਹੋਊਗੀ? ਤਾਂ ਲੋਕ ਰੋਂਦੇ ਆਉਂਦੇ ਨੇ, ਹੱਸਦੇ ਜਾਂਦੇ ਨੇ। ਤਾਂ ਅੱਜ ਇਹਨਾਂ ਨਾਲ ਵਿਸ਼ੇਸ਼ ਗੱਲਬਾਤ ਕਰਦੇ ਆ ਅਤੇ ਇਸ ਦੇ ਨਾਲ ਹੀ ਜੋ ਅੱਜ ਲੋਕ ਸਭਾ ਦੇ ਚੋਣਾਂ ਵਿੱਚ ਸਾਡੇ ਭੈਣ ਭਰਾ ਜਿੱਤੇ ਨੇ, ਅਸੀਂ ਉਹਨਾਂ ਨੂੰ ਵੀ ਆਪਣੀ ਟੀਮ ਵੱਲੋਂ ਅਤੇ ਹਰਸ਼ ਕਲੀਨਿਕ ਵੱਲੋਂ ਵਧਾਈ ਦਿੰਦੇ ਹਾਂ ਸਾਰੇ ਜੇਤੂਆਂ ਨੂੰ, ਅਤੇ ਆਸ ਕਰਦੇ ਹਾਂ ਕਿ ਉਹ ਪੰਜਾਬ ਦਾ, ਦੇਸ਼ ਦਾ ਵਧੀਆ ਭਵਿੱਖ ਸਵਾਰਨਗੇ। ਤਾਂ ਗੱਲ ਕਰ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਨਾਲ, ਕੀ ਕਹਿਣਾ ਚਾਹੁੰਦੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਅੱਜ ਕੱਲ੍ਹ ਜਿਹੜਾ ਮਾਹੌਲ ਹੈ, ਮਾਨਸਿਕ ਤੌਰ 'ਤੇ, ਸਰੀਰਕ ਤੌਰ 'ਤੇ ਹਰ ਆਦਮੀ ਪਰੇਸ਼ਾਨ ਹੈ, ਚਾਹੇ ਬਜ਼ੁਰਗ ਹੈ, ਚਾਹੇ ਬੱਚਾ ਹੈ। ਤਾਂ ਗੋਡਿਆਂ ਦੀ ਪ੍ਰੋਬਲਮ ਬੱਚੇ, ਪੜ੍ਹਦੇ ਬੱਚਿਆਂ ਨੂੰ ਵੀ ਹੈ, ਸਕੂਲਾਂ ਕਾਲਜਾਂ ਜਾਂਦੇ ਹੈ, ਘਰਾਂ ਵਿੱਚ ਔਰਤ ਤਕਲੀਫ ਹੈ। ਉਹਨਾਂ ਬਾਰੇ ਤੁਸੀਂ ਸਾਨੂੰ ਜਾਣਕਾਰੀ ਦਿਓ ਵੀ ਕਿਉਂ ਹੁੰਦੀ ਹੈ ਪ੍ਰੋਬਲਮ, ਕਾਹਦੇ ਵਾਸਤੇ ਹੁੰਦੀ, ਕੀ ਹੈ?
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਗੋਡਿਆਂ ਦੀ ਪ੍ਰੋਬਲਮ ਅੱਜ ਕੱਲ੍ਹ ਸਾਰਿਆਂ ਨੂੰ 80% ਤੱਕ ਹੋਈ ਪਈ ਆ। ਇਹਦੇ ਵਿੱਚ ਕੋਈ ਗੋਡਾ ਬਦਲਾਉਣ ਦੀ ਜ਼ਰੂਰਤ ਨਹੀਂ। ਤੁਸੀਂ ਜਦੋਂ ਵੀ ਇੱਥੇ ਸਾਡੇ ਕੋਲ ਪਹੁੰਚੋ, ਅਸੀਂ ਬਿਨਾਂ ਗੋਡਾ ਬਦਲਾਏ ਤੋਂ ਥੈਰੇਪੀਆਂ ਨਾਲ ਅਤੇ ਮੈਡੀਸਨ ਨਾਲ ਹੀ ਗੋਡਾ ਬਿਲਕੁਲ ਠੀਕ ਕਰ ਦਿੰਦੇ ਆ। ਜੇ ਕੋਈ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਅਸੀਂ ਉਹਦੇ ਵਿੱਚ ਇੱਕ ਇੰਜੈਕਸ਼ਨ ਲਗਾਉਂਦੇ ਹਾਂ ਗੋਡੇ ਦੇ ਵਿੱਚ, ਜੋ ਕਿ ਅਸੀਂ 4 ਤੋਂ 5 ਸਾਲ ਤੱਕ ਗੋਡਾ ਪ੍ਰੋਪਰ ਕੰਮ ਕਰਨ ਲੱਗ ਜਾਂਦਾ।
ਜ਼ਿਆਦਾਤਰ ਇਹੀ ਦੇਖਿਆ ਜੀ, ਜੋ ਆਮ ਘਰਾਂ ਦੇ ਲੋਕ ਨੇ, ਤਾਂ ਡਾਕਟਰ ਇਹ ਕਹਿੰਦੇ ਵੀ ਗੋਡੇ ਦੀ ਗਰੀਸ ਖਤਮ ਹੋ ਗਈ, ਗੋਡਾ ਬਦਲਾਉਣਾ ਪਊ। ਅਤੇ ਗੋਡੇ ਬਦਲਣ 'ਤੇ ਥਾਂ ਥਾਂ 'ਤੇ ਡਾਕਟਰਾਂ ਵੱਲੋਂ ਪੋਸਟਰ ਵੀ ਲਾਏ, 5 ਲੱਖ ਲੱਗੂ, 7 ਲੱਖ ਲੱਗੂਗਾ। ਤਾਂ ਹਰ ਇੱਕ ਬੰਦਾ ਇੰਨਾ ਪੈਸਾ ਲਾ ਨਹੀਂ ਸਕਦਾ। ਤਾਂ ਉਹਨਾਂ ਮਰੀਜ਼ਾਂ ਵਾਸਤੇ ਕੀ ਸਲਾਹ ਦਿੰਦੇ?
ਗੋਡਾ ਬਦਲਾਉਣ ਦੀ ਪਹਿਲਾਂ ਤਾਂ ਜ਼ਰੂਰਤ ਹੀ ਨਹੀਂ ਸਰ, ਗੋਡਾ ਬਦਲਵਾਓ ਹੀ ਨਾ। ਇੱਕ ਵਾਰੀ ਸਾਡੇ ਕੋਲੇ ਪਹੁੰਚੋ, ਅਸੀਂ ਬਿਨਾਂ ਗੋਡਾ ਬਦਲਾਉਣ ਤੋਂ ਉਹਨਾਂ ਦਾ ਇਲਾਜ ਕੀਤਾ ਜਾਊਗਾ ਅਤੇ ਥੋੜ੍ਹੇ ਪੈਸਿਆਂ ਦੇ ਵਿੱਚ ਹੀ, ਕੋਈ 5-4 ਹਜ਼ਾਰ ਦੇ ਵਿੱਚ ਹੀ ਗੋਡਾ ਬਿਲਕੁਲ ਤੰਦਰੁਸਤ ਹੋ ਜਾਂਦਾ।
ਹੁਣ ਤੱਕ ਤੁਸੀਂ ਕਿੰਨੇ ਕੁ ਮਰੀਜ਼ਾਂ ਦਾ ਚੈੱਕਅਪ ਕੀਤਾ ਜਾਂ ਠੀਕ ਕੀਤੇ ਹੈ?
ਹਜ਼ਾਰਾਂ ਮਰੀਜ਼ ਇੱਥੋਂ ਠੀਕ ਹੋ ਕੇ ਗਏ ਆ ਅਤੇ ਅੱਜ ਤੱਕ ਸਾਨੂੰ ਕਿਸੇ ਨੇ ਵਾਪਸ ਆ ਕੇ ਇਹ ਨਹੀਂ ਕਿਹਾ ਵੀ ਅਸੀਂ ਠੀਕ ਨਹੀਂ ਹੋਏ।
ਡਾਕਟਰ ਸਾਹਿਬ, ਕਾਰਨ ਜਾਣਨਾ ਚਾਹਾਂਗੇ ਵੀ ਅੱਜ ਖਾਣ ਪੀਣ ਦਾ ਕਾਰਨ ਹੈ ਕਿ ਕੀ ਕਾਰਨ ਹੈ ਇਹ ਗੋਡੇ ਜਿਹੜੀ ਪ੍ਰੋਬਲਮ ਆ ਰਹੀ ਹੈ ਸਰੀਰਕ ਹੱਡੀਆਂ ਦਾ? ਤੁਸੀਂ ਮਾਹਰ ਹੋ ਡਾਕਟਰ।
ਇਹ ਤਾਂ ਅੱਜ ਕੱਲ੍ਹ ਆਪਣੇ ਖਾਣ ਪੀਣ ਨਾਲ ਹੀ ਸਾਰਾ ਕੁਛ ਹੋ ਰਿਹਾ, ਕਿਉਂਕਿ ਆਪਾਂ ਜਿਸ ਤਰ੍ਹਾਂ ਦੀ ਆਪਾਂ ਰੇਹਾਂ ਸਪਰੇਆਂ ਖਾ ਰਹੇ ਹਾਂ, ਉਸੇ ਤਰ੍ਹਾਂ ਆਪਣੇ ਸਰੀਰ ਦੀ ਬਣਤਰ ਬਣ ਚੁੱਕੀ ਆ।
ਵੀ ਆਪਾਂ ਇਸ ਨੂੰ ਆਪਦੇ ਖਾਣ ਪੀਣ ਦਾ ਧਿਆਨ ਰੱਖੋ ਅਤੇ ਜ਼ਿਆਦਾਤਰ ਮਿਹਨਤ ਕਰਨ ਦੀ ਜ਼ਰੂਰਤ ਆ, ਸੈਰ ਕਰੋ ਅਤੇ ਆਪੇ ਗੋਡੇ ਬਿਲਕੁਲ ਠੀਕ ਰਹਿਣਗੇ।
ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਬੱਚੇ ਆ, ਚਾਹੇ ਮੁੰਡੇ ਦਾ ਕੁੜੀ ਆ, ਸਕੂਲੀ ਬੱਚੇ ਆ, ਕਾਲਜ ਦੇ ਬੱਚੇ ਆ, ਫਾਸਟ ਫੂਡ ਜ਼ਿਆਦਾ ਖਾਂਦੇ ਆ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਫਾਸਟ ਫੂਡ ਤਾਂ ਇੱਕ ਜ਼ਹਿਰ ਆ ਇਹਨਾਂ ਬੱਚਿਆਂ ਵਾਸਤੇ, ਫਾਸਟ ਫੂਡ ਜ਼ਹਿਰ ਆ। ਇੱਕ ਪੰਜਾਬੀ ਖਾਣਾ, ਆਮ ਸਿੰਪਲ ਖਾਣਾ ਖਾਓ, ਵਧੀਆ ਖਾਓ, ਉਸ ਨਾਲ ਬਿਲਕੁਲ ਤੰਦਰੁਸਤ ਰਹਿਣਗੇ ਸਾਰੇ ਜਣੇ।
ਤਾਂ ਅੱਜ ਕੱਲ੍ਹ ਡਾਕਟਰ ਸਾਹਿਬ ਇੱਕ ਇਹ ਵੀ ਹੈ ਵੀ ਜਿਨ੍ਹਾਂ ਔਰਤਾਂ ਦੇ ਸਾਡੇ ਘਰਾਂ 'ਚ ਬੱਚੇ ਹੁੰਦੇ ਨੇ, ਕਈ ਵਾਰ ਬੱਚੇ ਹੁੰਦੇ ਸਾਰ ਹੀ ਉਹਨਾਂ 'ਚ ਵੀਕਨੈਸ ਬਾਹਲੀ ਆ ਜਾਂਦੀ ਹੈ, ਤਾਂ ਬੱਚਿਆਂ ਲਈ ਤੁਸੀਂ ਕੋਈ ਸੰਦੇਸ਼ ਤੁਹਾਡਾ?
ਬੱਚਿਆਂ ਨੂੰ ਪੌਸ਼ਟਿਕ ਆਹਾਰ ਦਿੱਤਾ ਜਾਵੇ। ਜਦੋਂ ਲੇਡੀਜ਼ ਪ੍ਰੈਗਨੈਂਟ ਹੁੰਦੀ ਆ, ਕਮ ਸੇ ਕਮ ਉਸ ਨੂੰ ਵੀ ਵਧੀਆ ਖੁਰਾਕ ਦਿੱਤੀ ਜਾਵੇ। ਇਸ ਨਾਲ ਹੀ ਜੱਚਾ ਅਤੇ ਬੱਚਾ ਦੋਨੋਂ ਹੀ ਠੀਕ ਰਹਿੰਦੇ ਆ।
ਤਾਂ ਅੱਜ ਸਾਡੀ ਟੀਮ ਤੁਹਾਡੇ ਕਲੀਨਿਕ 'ਤੇ ਆਈ ਹੈ, ਤਾਂ ਰਿਜ਼ਲਟ ਵੀ ਆਇਆ, ਦੁਨੀਆ ਖੁਸ਼ੀ ਮਨਾ ਰਹੀ ਹੈ, ਜਿਹੜੇ ਜਿੱਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਬਹੁਤ ਧੰਨਵਾਦ ਆ ਉਹਨਾਂ ਦਾ ਜਿਹੜੇ ਸਾਡੇ ਇੱਥੇ ਜਿੱਤੇ ਆ, ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਚਲੋ ਸਾਨੂੰ ਐਂ ਮਹਿਸੂਸ ਵੀ ਲੱਗਦਾ ਵੀ ਸਾਡੇ ਸ਼ਹਿਰ ਦਾ ਕੰਮ ਕਰਨਗੇ, ਫਿਰ ਵੀ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕ।
ਸੋ ਸਰਦਾਰ ਭੁਪਿੰਦਰ ਸਿੰਘ ਡਾਕਟਰ, ਜੋ ਕਿ ਅਰਸ਼ ਕਲੀਨਿਕ ਦੇ ਓਨਰ ਨੇ, ਅਤੇ ਇਹਨਾਂ ਦਾ ਕਹਿਣਾ ਹੈ ਕਿ ਗੋਡੇ ਬਦਲਾਉਣ ਦੀ ਲੋੜ ਨਹੀਂ, ਜੇ ਕਿਸੇ ਨੂੰ ਕੋਈ ਵੀ ਸਮੱਸਿਆ ਹੈ ਤਾਂ ਉਹ ਇਹਨਾਂ ਦੇ ਸੇਵਾ ਲੈ ਸਕਦਾ ਹੈ, ਕਿਉਂਕਿ ਇਹ ਬਹੁਤ ਹੀ ਘੱਟ ਰੇਟਾਂ 'ਤੇ ਬਹੁਤ ਹੀ ਸੌਖੇ ਢੰਗ ਨਾਲ ਕਹਿ ਸਕਦੇ ਆ ਇਸ ਤਰ੍ਹਾਂ ਦੀ ਮੈਡੀਸਨ ਦਿੰਦਾ, ਇਲਾਜ ਕਰਦੇ ਨੇ ਕਿ ਬੰਦੇ ਦੇ ਗੋਡੇ ਜਿਸ ਤਰ੍ਹਾਂ ਅਗਲਾ ਪਹਿਲਾਂ ਕੰਮ ਕਰਦਾ ਸੀ, ਉਸੇ ਤਰ੍ਹਾਂ ਉਹ ਫੇਰ ਕਰਨ ਲੱਗ ਜਾਂਦਾ ਹੈ। ਅਤੇ ਅੱਜ ਜੋ ਸਾਡੇ ਦੇਸ਼ ਵਿੱਚ ਲੋਕ ਸਭਾ ਦੀ ਚੋਣਾਂ ਦਾ ਰਿਜ਼ਲਟ ਆਇਆ, ਜੇਤੂ ਉਮੀਦਵਾਰਾਂ ਨੂੰ ਇਹਨਾਂ ਨੇ ਵਧਾਈ ਦਿੱਤੀ ਹੈ ਅਤੇ ਸਾਡੇ ਵੱਲੋਂ ਵੀ ਅਸੀਂ ਬਹੁਤ ਵਧਾਈ ਦਿੰਦੇ ਹਾਂ। ਅਤੇ ਆਮ ਲੋਕਾਂ ਨਾਲ ਗੱਲ ਕਰ ਰਹੇ ਹਾਂ ਜੋ ਇਸੇ ਹਸਪਤਾਲ 'ਚ ਆਉਂਦੇ ਨੇ, ਹੋ ਸਕਦਾ ਡਾਕਟਰ ਸਾਹਿਬ ਜੋ ਕਹਿ ਰਹੇ ਨੇ, ਉਹ ਆਪਾਂ ਮਰੀਜ਼ਾਂ ਨਾਲ ਵੀ ਗੱਲ ਕਰ ਰਹੇ ਹਾਂ ਕੀ ਹੈ। ਸਰ, ਕੀ ਨਾਮ ਤੁਹਾਡਾ?
ਮੇਰਾ ਤਜਿੰਦਰ ਕੁਮਾਰ ਹੈ ਜੀ।
ਇੰਦਰ ਕੁਮਾਰ, ਕੀ ਸਮੱਸਿਆ ਹੈ ਤੁਹਾਨੂੰ?
ਮੇਰੇ ਗੋਡੇ ਜਮਾਂ ਨਹੀਂ ਕੰਮ ਕਰਦੇ ਜੀ, ਤੁਰਿਆ ਨਹੀਂ ਜਾਂਦਾ ਸੀ ਜੀ ਮੇਰੇ ਤੋਂ।
ਅੱਛਾ ਜੀ।
ਇਹਨਾਂ ਤੋਂ ਇਲਾਜ ਕਰਾਇਆ, ਠੀਕ ਹੈ ਬਿਲਕੁਲ ਜਮਾਂ ਜੀ ਤੁਰਿਆ।
ਤੁਸੀਂ ਸਿੱਧੇ ਇਹਨਾਂ ਕੋਲ ਆਏ ਕਿ ਤੁਹਾਨੂੰ ਕਿਸੇ ਨੇ ਦੱਸ ਪਾਈ ਸੀ?
ਮੈਨੂੰ ਕਿਸੇ ਨੇ ਦੱਸਿਆ ਜੀ, ਉਹਨਾਂ ਠੀਕ ਕਰਵਾਏ ਸੀਗੇ ਉਹਨਾਂ ਨੇ। ਉਹਨਾਂ ਦਾ ਗੋਡਾ ਡਾਕਟਰ ਬਦਲਣ ਨੂੰ ਕਿਹਾ ਸੀ ਉਹਨਾਂ ਦੇ, ਇਹਨਾਂ ਤੋਂ ਇਲਾਜ ਕਰਾਇਆ, ਉਹ ਬਿਲਕੁਲ ਠੀਕ ਸੀ। ਫਿਰ ਮੈਂ ਆਇਆ ਜੀ, ਹੁਣ ਜਮਾਂ ਠੀਕ ਹੈ ਜੀ।
ਜਮਾਂ ਠੀਕ ਹੈ। ਅਤੇ ਹੋਰ ਸਾਡੇ ਭੈਣ ਭਰਾ ਜਿਹੜੇ ਇਸ ਸਮੱਸਿਆ ਦੀ ਪ੍ਰੋਬਲਮ, ਉਹਨਾਂ ਨੂੰ ਕੀ ਕਹਿਣਾ ਚਾਹੋ?
ਉਹੀ ਇਹ ਕਹਿਣਾ ਚਾਹੁੰਦਾ ਮੈਂ ਵੀ ਗੋਡਿਆਂ ਦਾ ਆਪਰੇਸ਼ਨ ਕਰਾਉਣ ਦੀ, ਗੋਡਾ ਬਦਲਾਉਣ ਦੀ ਲੋੜ ਨਹੀਂ, ਇਹਨਾਂ ਕੋਲ ਇੱਕ ਵਾਰੀ ਆ ਕੇ ਆਪਦਾ ਟਰੀਟਮੈਂਟ ਕਰਾਉਣ।
ਤੁਸੀਂ ਐਂ ਕਹੋ ਨਾ ਕਿ ਅਸੀਂ ਕੋਈ ਫੀਸ ਨਹੀਂ ਲੈਂਦੇ, ਇੱਕ ਵਾਰੀ ਦਿਖਾਉਣ ਵਾਸਤੇ।
ਠੀਕ ਹੈ ਜੀ, ਧੰਨਵਾਦ। ਇੱਧਰ ਆ ਜਾਓ।
ਬੋਲੋ। ਹਾਂਜੀ, ਠੀਕ ਹੋ ਰਾਜਕੁਮਾਰ ਜੀ?
ਹਾਂਜੀ, ਅੱਗੇ ਨਾਲੋਂ ਬਹੁਤ ਫਰਕ ਹੈ।
ਬੋਲੋ।
ਪਿਛਲੇ 1 ਸਾਲ ਤੋਂ ਸ਼ੂਗਰ ਦੀ ਬਿਮਾਰੀ ਕਾਰਨ ਮੇਰਾ ਇੱਕ ਪੈਰ ਕੱਟਿਆ ਗਿਆ, ਤਾਂ ਕਾਫੀ ਡਾਕਟਰਾਂ ਕੋਲ ਗਿਆ, ਪਰ ਉਹਨਾਂ ਨੇ ਮੈਨੂੰ ਕਿਸੇ ਤਰ੍ਹਾਂ ਦਾ ਕੋਈ ਹੱਲ ਨਹੀਂ ਦਿੱਤਾ। ਤਾਂ ਮੈਂ ਅਰਸ਼ ਕਲੀਨਿਕ 'ਤੇ ਆਇਆ ਅਤੇ ਡਾਕਟਰ ਅਰਸ਼ ਜੀ ਦੇ ਕੋਲ ਸਰਦਾਰ ਭੁਪਿੰਦਰ ਸਿੰਘ ਜੀ ਟੀਮ ਵੱਲੋਂ ਮੇਰਾ ਇਲਾਜ ਕੀਤਾ ਗਿਆ ਅਤੇ ਜੋ ਹੁਣ ਮੈਂ ਇੱਕ ਸਾਲ ਤੋਂ ਜੋ ਬੈੱਡ 'ਤੇ ਪਿਆ ਸੀਗਾ, ਹੁਣ ਤੁਰਨ ਲੱਗ ਗਿਆ ਅਤੇ ਆਪਣੇ ਕੰਮ ਪਹਿਲਾਂ ਵਾਂਗੂ ਕਰਨ ਲੱਗ ਗਿਆ। ਮੈਂ ਸਰਦਾਰ ਭੁਪਿੰਦਰ ਸਿੰਘ ਅਤੇ ਡਾਕਟਰ ਅਰਸ਼ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹਾਂਜੀ।